ਹਾਂਜੀ ਦੋਸਤੋ, ਕੀ ਹਾਲ ਚਾਲ ਆ ਵੀ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਪੰਜਾਬੀਓ। ਤੇ ਮੈਂ ਤੁਹਾਡਾ ਹੋਸਟ Ranjit Benipal ਤੇ ਤੁਸੀਂ ਜੁੜੇ ਹੋ ਸਾਡੇ ਪੇਜ ਕੇਵਲ ਸੱਚ ਦੇ ਨਾਲ। ਦੋਸਤੋ, ਜਿਹੜਾ ਅੱਜ ਦੀ ਵੀਡੀਓ ਆਪਣੀ, ਅੱਜ ਦੀ ਵੀਡੀਓ ਇੱਕ ਜਨਰਲ ਨੌਲੇਜ ਦੀ ਟੌਪਿਕ ਆਪਾਂ ਕਹਿ ਸਕਦੇ ਹਾਂ। ਅੱਜ ਆਪਾਂ ਗੱਲ ਕਰਨੀ ਆ ਵੀ ਆਮ ਤੌਰ ਤੇ ਸਾਰਿਆਂ ਨੂੰ ਪਤਾ ਵੀ ਜਿਹੜਾ ਆਪਣਾ ਮੌਸਮ ਤੇ ਆਸਟ੍ਰੇਲੀਆ ਨਿਊਜ਼ੀਲੈਂਡ ਦਾ ਮੌਸਮ ਹੁੰਦਾ ਉਹ ਉਲਟ ਕਿਉਂ ਹੁੰਦਾ। ਮੀਨਸ ਜਦੋਂ ਭਾਰਤ ਦੇ ਵਿੱਚ ਗਰਮੀਆਂ ਹੁੰਦੀਆਂ ਨੇ ਉਦੋਂ ਆਪਣੇ ਉੱਥੇ ਸਰਦੀਆਂ ਹੁੰਦੀਆਂ ਨੇ ਆਸਟ੍ਰੇਲੀਆ ਨਿਊਜ਼ੀਲੈਂਡ 'ਚ, ਤੇ ਜਦੋਂ ਆਪਣੇ ਇੱਥੇ ਸਰਦੀਆਂ ਹੁੰਦੀਆਂ ਨੇ ਉੱਥੇ ਗਰਮੀਆਂ ਹੁੰਦੀਆਂ ਨੇ। ਮੀਨਸ ਵੀ ਜਦੋਂ ਆਪਣਾ ਦਸੰਬਰ ਦਾ ਮਹੀਨਾ ਹੁੰਦਾ ਇੱਥੇ ਹੁੰਦਾ ਤਾਂ ਮਹੀਨਾ ਉੱਥੇ ਵੀ ਦਸੰਬਰ ਦਾ ਹੀ ਹੈ, ਜਦ ਮਤਲਬ ਕਿ ਆਪਣੇ ਇੱਥੇ ਠੰਡ ਹੁੰਦੀ ਆ ਪੂਰੀ, ਉੱਥੇ ਗਰਮੀ ਹੁੰਦੀ ਆ ਆਸਟ੍ਰੇਲੀਆ ਦੇ ਵਿੱਚ, ਤੇ ਉਹਨਾਂ ਦੀ ਠੰਡ ਹੁੰਦੀ ਆ ਜੂਨ ਜੁਲਾਈ ਦੇ ਵਿੱਚ ਜਦੋਂ ਆਪਣੇ ਅੱਤ ਦੀ ਗਰਮੀ ਹੁੰਦੀ ਆ। ਇਹਦੇ ਪਿੱਛੇ ਕਾਰਨ ਆ ਦੋਸਤੋ, ਆਪਾਂ ਆਮ ਕਹਿ ਦਿੰਦੇ ਲੋਕ ਵੀ ਉੱਥੇ ਗਰਮੀ ਆ, ਇਹਦੇ ਪਿੱਛੇ ਕਾਰਨ ਇਹ ਆ ਵੀ ਮੈਂ ਤੁਹਾਨੂੰ ਦੱਸ ਦਵਾਂ ਵੀ ਇਹ ਧਰਤੀ ਦੇ ਦੋ ਹੈਮਿਸਫੀਅਰ ਨੇ, ਇੱਕ ਨਾਰਦਰਨ ਹੈਮਿਸਫੀਅਰ, ਇੱਕ ਸਦਰਨ ਹੈਮਿਸਫੀਅਰ। ਜਿਹੜਾ ਤਾਂ ਨਾਰਦਰਨ ਹੈਮਿਸਫੀਅਰ ਆ ਦੋਸਤੋ, ਉਹ 0 ਡਿਗਰੀ ਦੀ ਜਿਹੜੀ ਲਾਈਨ ਆ ਧਰਤੀ ਦੇ ਸੈਂਟਰ 'ਚ ਜਾਂਦੇ, ਇਕੁਏਟਰ ਜਿਹਨੂੰ ਕਹਿੰਦੇ ਆ, ਉਹ ਇਕੁਏਟਰ ਤੋਂ ਉੱਤੇ ਉੱਤੇ ਜਿਹੜੀਆਂ ਕੰਟਰੀਜ਼ ਨੇ ਉਹ ਨਾਰਦਰਨ ਹੈਮਿਸਫੀਅਰ 'ਚ ਆਉਂਦੀਆਂ ਨੇ, ਤੇ ਇਕੁਏਟਰ ਤੋਂ ਜਿਹੜੇ ਥੱਲੇ ਥੱਲੇ ਕੰਟਰੀਜ਼ ਨੇ ਉਹ ਸਦਰਨ ਹੈਮਿਸਫੀਅਰ ਦੇ ਵਿੱਚ ਆਉਂਦੀਆਂ ਨੇ। ਨਾਰਦਰਨ ਹੈਮਿਸਫੀਅਰ ਦੇ ਵਿੱਚ ਜ਼ਿਆਦਾ ਕੰਟਰੀਜ਼ ਆਉਂਦੀਆਂ ਨੇ ਕਿਉਂਕਿ ਨਾਰਦਰਨ ਹੈਮਿਸਫੀਅਰ ਦੇ ਵਿੱਚ ਨਾਰਥ ਅਮਰੀਕਾ ਆ ਜਾਂਦਾ, ਜਿਹਦੇ 'ਚ ਕਿ ਕੈਨੇਡਾ, ਮੈਕਸੀਕੋ ਤੇ USA ਆ, ਹਨਾ, ਤੇ ਕੁਛ ਪਾਰਟਸ ਸੈਂਟਰਲ ਅਮਰੀਕਾ ਦੇ ਵੀ ਆ ਜਾਂਦੇ ਨੇ, ਪਨਾਮਾ ਪਨੂਮਾ, ਤੇ ਸਾਰਾ ਯੂਰਪ ਤੇ ਲਗਭਗ ਸਾਰੇ ਯੂਰਪ ਨਾਰਦਰਨ ਹੈਮਿਸਫੀਅਰ 'ਚ ਆ, ਤੇ ਅਫਰੀਕਾ ਦਾ ਕੁਛ ਪਾਰਟ ਹੈਮਿਸਫੀਅਰ ਦੇ ਆਪਣੇ ਨਾਰਦਰਨ ਹੈਮਿਸਫੀਅਰ ਦੇ ਵਿੱਚ ਆ, ਤੇ ਏਸ਼ੀਆ ਦਾ ਹੈਗਾ ਹੀ ਸਾਰਾ ਨਾਰਦਰਨ ਹੈਮਿਸਫੀਅਰ ਦੇ ਵਿੱਚ ਆ, ਤੇ ਗਿਣਵੀਆਂ ਚੁਣਵੀਆਂ ਕੰਟਰੀਜ਼ ਨੇ ਜਿਹੜੀਆਂ ਸਦਰਨ ਹੈਮਿਸਫੀਅਰ ਦੇ ਵਿੱਚ ਨੇ। ਸਦਰਨ ਹੈਮਿਸਫੀਅਰ ਦੇ ਵਿੱਚ ਜੇ ਆਪਾਂ ਗਿਣਤੀ ਕਰੀਏ ਚਿਲੀ, ਅਰਜਨਟੀਨਾ ਤੇ ਉਸ ਤੋਂ ਬਾਅਦ ਇੱਧਰ ਕੰਗੋ, ਆਪਣੇ ਕੰਗੋ ਦੇ ਵਿੱਚ ਦੀ ਲੰਘਦਾ ਇਕੁਏਟਰ ਦੀ ਲਾਈਨ, ਕੰਗੋ ਤੋਂ ਥੱਲੇ ਵਾਲੀਆਂ ਕੰਟਰੀ ਜਿਵੇਂ ਸਾਊਥ ਅਫਰੀਕਾ, ਜ਼ਾਂਬੀਆ, ਜ਼ਿੰਬਾਬਵੇ ਵਗੈਰਾ। ਉਸ ਤੋਂ ਬਾਅਦ ਚ ਸ੍ਰੀਲੰਕਾ ਦੇ ਥੱਲੇ ਦੀ ਲੰਘਦੀ ਇਕੁਏਟਰ ਦੀ ਲਾਈਨ, ਉਹ ਜਾਂਦੇ ਆ ਸਿੱਧੀ ਆਪਣੇ ਇੰਡੋਨੇਸ਼ੀਆ 'ਚ ਕ੍ਰਾਸ ਹੁੰਦੀ ਹੋਈ, ਮਤਲਬ ਕਿ ਵੀ ਆਸਟ੍ਰੇਲੀਆ ਵਗੈਰਾ ਨੂੰ ਵੀ ਸਦਰਨ ਹੈਮਿਸਫੀਅਰ ਦੇ ਵਿੱਚ ਰੱਖਦੇ ਆ। ਸੋ ਦੋਸਤੋ, ਉਲਟ ਹੋਣਾ ਹੀ ਆ ਮੌਸਮ, ਕਿਉਂਕਿ ਜਿਹੜੀ 0 ਡਿਗਰੀ ਲਾਈਨ ਆ ਇਹ ਸ਼ੁਰੂ ਹੁੰਦੀ ਆ, ਜਿਹੜੀ ਲੰਘਦੀ ਪਤਾ ਕਿੱਥੋਂ ਆ, ਇਕੁਏਡਰ ਦਾ ਕੰਟਰੀ ਹੈ ਕਿ ਇਕੁਏਡਰ ਆਪਣੇ ਸਦਰਨ ਅਮਰੀਕਾ ਦੇ ਵਿੱਚ, ਸਾਊਥ ਅਮਰੀਕਾ ਦੇ ਵਿੱਚ, ਇਕੁਏਡਰ ਤੋਂ ਸ਼ੁਰੂ ਹੋ ਕੇ ਦੋਸਤੋ ਇਹ ਐਮਾਜ਼ੋਨ ਦੇ ਜੰਗਲਾਂ ਦੇ ਵਿੱਚ ਦੀ ਲਾਈਨ ਹੁੰਦੀ ਹੋਈ, ਪੇਰੂ ਪਾਰੂ ਦੇ ਵਿੱਚ ਦੀ ਹੁੰਦੀ ਹੋਈ ਇਹ ਲਾਈਨ ਕੰਗੋ ਦੇ ਵਿੱਚ ਦੀ ਹੋ ਕੇ ਅਫਰੀਕਾ ਦੇ ਵਿੱਚੋਂ ਇਹ ਸ਼੍ਰੀਲੰਕਾ ਦੇ ਥੱਲੇ ਦੀ ਕ੍ਰਾਸ ਕਰਕੇ ਇਹ ਇੰਡੋਨੇਸ਼ੀਆ ਵੱਲ ਦੀ ਜਾ ਰਹਿੰਦੀ ਆ। ਇਸ ਲੋਟ ਗੋਲਾਈ ਦੇ ਵਿੱਚ 0 ਡਿਗਰੀ ਲਾਈਨ ਆ, ਤੇ 0 ਡਿਗਰੀ ਦੇ ਬਣਾ ਦਿੰਦੀ ਆ ਦੋ ਪੋਰਸ਼ਨ, ਸਦਰਨ ਹੈਮਿਸਫੀਅਰ, ਨਾਰਦਰਨ ਹੈਮਿਸਫੀਅਰ। ਸੋ ਦੋਸਤੋ, ਜੂਨ ਜੁਲਾਈ ਦੇ ਵਿੱਚ ਜਦੋਂ ਆਪਣੇ ਅੰਤਾਂ ਦੀ ਗਰਮੀ ਹੁੰਦੀ ਹੈ ਇੱਥੇ, ਠੀਕ ਹੈ ਨਾ, ਉਦੋਂ ਆਸਟ੍ਰੇਲੀਆ ਦੇ ਵਿੱਚ ਪੂਰੀ ਠੰਡ ਹੁੰਦੀ ਆ। ਇਕੱਲੇ ਆਸਟ੍ਰੇਲੀਆ 'ਚ ਨਹੀਂ, ਅਰਜਨਟੀਨਾ ਦੇ ਵਿੱਚ ਵੀ, ਚਿਲੀ ਦੇ ਵਿੱਚ ਵੀ, ਕਹਿਣ ਦਾ ਮਤਲਬ ਕਿ ਨਿਊਜ਼ੀਲੈਂਡ ਦੇ ਵਿੱਚ ਵੀ। ਕਹਿਣ ਦਾ ਮਤਲਬ ਕਿ ਵੀ 0 ਡਿਗਰੀ ਦੀ ਜਿਹੜੀ ਲਾਈਨ ਆ ਉਹ ਤੋਂ ਥੱਲੇ ਜਿਹੜੀਆਂ ਕੰਟਰੀਆਂ ਨੇ ਉਹਨਾਂ ਦਾ, ਜਿਹੜੀਆਂ ਉੱਪਰਲੀਆਂ ਕੰਟਰੀਜ਼ ਨੇ ਉਹਨਾਂ ਨਾਲ ਸਰਦੀ ਤੇ ਗਰਮੀ ਦਾ ਇੱਦਾਂ ਫਰਕ ਆ। ਜਦੋਂ ਆਪਣੇ ਸਰਦੀ ਹੋਊ ਉੱਥੇ ਅੱਤ ਦੀ ਗਰਮੀ ਹੋਊ, ਜਦੋਂ ਉੱਥੇ ਅੱਤ ਦੀ ਗਰਮੀ ਹੋਊ ਆਪਣੇ ਇੱਧਰ ਸਰਦੀ ਹੋਊ। ਕਹਿਣ ਦਾ ਮਤਲਬ ਵੀ ਇਹ ਦਸੰਬਰ ਦੇ ਮਹੀਨੇ ਸਾਰੇ ਆਪਾਂ ਕਹਿੰਦੇ ਵੀ ਠੰਡ ਹੁੰਦੀ ਹੈ, ਠੰਡ ਨਹੀਂ ਹੁੰਦੀ ਹੈ। ਜਿਹੜੇ ਇਕੁਏਟਰ ਦੀ 0 ਡਿਗਰੀ ਲਾਈਨ ਤੋਂ ਨੀਚੇ ਕੰਟਰੀਜ਼ ਨੇ, ਉੱਥੇ ਅੱਤ ਦੀ ਗਰਮੀ ਹੁੰਦੀ ਆ ਦਸੰਬਰ ਦੇ ਵਿੱਚ। ਦਸੰਬਰ, ਜਨਵਰੀ ਸਮਰਜ਼ ਹੀ ਆਉਂਦੀਆਂ ਨੇ ਉੱਥੇ ਆਪਣੇ ਆਸਟ੍ਰੇਲੀਆ, ਨਿਊਜ਼ੀਲੈਂਡ 'ਚ, ਚਿਲੀ, ਅਰਜਨਟੀਨਾ ਦੇ ਵਿੱਚ। ਸੋ ਦੋਸਤੋ, 0 ਡਿਗਰੀ ਲਾਈਨ ਜਿੱਥੋਂ ਹੀ ਲੰਘਦੀ ਆ, ਹੁਣ ਇਹ ਤਾਂ ਆ ਗਈਆਂ ਥੱਲੇ ਜ਼ੀਰੋ ਤੋਂ ਵਾਹਵਾ ਕੰਟਰੀ ਕੁਝ ਉੱਤੇ ਨੇ। ਕਈ ਕੰਟਰੀਆਂ 0 ਡਿਗਰੀ ਲਾਈਨ ਦੇ ਆਲੇ ਦੁਆਲੇ ਨੇ, ਵੀ ਨੇੜੇ ਨੇ, ਇਕੁਏਟਰ ਦੇ ਨੇੜੇ, ਜਿਹਨੂੰ ਭੂ ਮੱਧ ਰੇਖਾ ਕਹਿੰਦੇ ਨੇ, ਉਹਦੇ ਨੇੜੇ ਨੇ। ਉੱਥੇ ਮੌਸਮ ਦੋਸਤੋ ਹਮੇਸ਼ਾ, ਉਹਨੂੰ ਕਹਿੰਦੇ ਨੇ equatorial type of forest, rain forest ਹੁੰਦੇ ਨੇ। ਉੱਥੇ ਆਮ ਤੌਰ ਤੇ ਜ਼ਿਆਦਾ ਮੀਂਹ ਪਈ ਜਾਂਦਾ ਹੁੰਦਾ, ਹਰੇ ਭਰੇ ਜੰਗਲ ਨੇ। ਇਕੁਏਟੋਰੀਅਲ ਜਿਹੜੀ 0 ਡਿਗਰੀ ਲਾਈਨ ਆ, ਉਹ ਆਪਣੇ ਇੰਡੋਨੇਸ਼ੀਆ ਦੇ ਕੋਲ ਵਿੱਚ ਦੀ ਲੰਘਦੀ ਆ, ਇੱਧਰ ਥਾਈਲੈਂਡ ਤੋਂ ਥੱਲੇ ਦੀ ਲੰਘਦੀ ਉਹ ਲਾਈਨ ਆ। ਸੋ ਦੋਸਤੋ, ਕਾਰਨ ਆਪਣੇ ਆਪਣੇ ਕਿੰਨੇ ਦੋਸਤ, ਰਿਸ਼ਤੇਦਾਰ, ਮਿੱਤਰ ਪੰਜਾਬੀਆਂ ਦੇ ਖਾਸ ਕਰਕੇ ਕੰਟਰੀ 'ਚ ਰਹਿੰਦੇ ਨੇ ਆਸਟ੍ਰੇਲੀਆ, ਨਿਊਜ਼ੀਲੈਂਡ, ਜਿਵੇਂ ਕੈਨੇਡਾ, ਅਮਰੀਕਾ ਲਾ ਲਓ। ਤੇ ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਜਿੰਨੇ ਵੀ ਆਪਣੇ ਰਿਸ਼ਤੇਦਾਰ ਨੇ, ਸਭ ਨੂੰ ਆਪਾਂ ਜਿਨ੍ਹਾਂ ਦੀ ਆਉਣੀ ਜਾਣੀ ਹੈ, ਸਭ ਨੂੰ ਪਤਾ ਵੀ ਉੱਥੇ ਕਦੋਂ ਗਰਮੀ ਹੁੰਦੀ ਹੈ, ਕਦੋਂ ਸਰਦੀ ਹੁੰਦੀ ਹੈ। ਸਭ ਨੂੰ ਪਤਾ ਵੀ ਜਦੋਂ ਆਪਣੇ ਗਰਮੀ ਹੁੰਦੀ ਹੈ, ਉੱਥੇ ਸਰਦੀ ਹੁੰਦੀ ਆ। ਤੇ ਸੋ ਦੋਸਤੋ, ਇਹ ਗਰਮੀ ਸਰਦੀ ਆਪਾਂ ਕਹਿ ਤਾਂ ਦਿੰਦੇ ਹਾਂ ਆਮ, ਤਾਂ ਅੱਜ ਡਿਟੇਲ ਦੇ ਵਿੱਚ ਦੱਸ ਰਹੇ ਹਾਂ ਵੀ 0 ਡਿਗਰੀ ਦੀ ਲਾਈਨ ਤੋਂ ਜਿਹੜੀਆਂ ਕੰਟਰੀਜ਼ ਉੱਪਰ ਨੇ ਤੇ ਉਹਨਾਂ ਨੂੰ ਨਾਰਥਰਨ ਹੈਮੀਸਫੀਅਰ ਦੇ ਵਿੱਚ ਮੰਨਿਆ ਜਾਂਦਾ, ਥੱਲੇ ਵਾਲੀਆਂ ਨੂੰ ਦੱਖਣੀ ਸਦਰਨ ਹੈਮੀਸਫੀਅਰ 'ਚ ਮੰਨਿਆ ਜਾਂਦਾ। ਤਾਂ ਕਰਕੇ ਮੌਸਮ ਦਾ ਫੇਰ ਬਦਲ ਰਹਿੰਦਾ। ਆਪਣੇ ਅੱਤ ਦੀ ਗਰਮੀ ਦੇ ਵਿੱਚ ਉੱਥੇ ਅੱਤ ਦੀ ਸਰਦੀ ਹੁੰਦੀ ਆ, ਉੱਥੇ ਅੱਤ ਦੀ ਸਰਦੀ ਵਿੱਚ ਆਪਣੇ ਅੱਤ ਦੀ ਗਰਮੀ ਹੁੰਦੀ ਆ। ਸੋ ਦੋਸਤੋ, ਇਹ ਕਾਰਨ ਆ ਆਪਣੇ ਤੇ ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਮੌਸਮ ਦਾ ਵੀ ਉਲਟ ਕਿਉਂ ਨੇ। ਸੋ ਦੋਸਤੋ, ਅੱਗੇ ਵਾਸਤੇ ਆਪਣੀ ਸਾਰੇ ਯਾਦ ਰੱਖੋ ਵੀ 0 ਡਿਗਰੀ ਦੀ ਲਾਈਨ ਤੋਂ ਥੱਲੇ ਆਉਂਦੇ ਨੇ। 0 ਡਿਗਰੀ ਲਾਈਨ ਸ਼੍ਰੀਲੰਕਾ ਤੋਂ ਵੀ ਥੱਲੇ ਹੀ ਲੰਘਦੀ ਹੈ ਦੋਸਤੋ। ਸੋ ਦੋਸਤੋ, ਅੱਜ ਆਪਣਾ ਟੌਪਿਕ ਇੰਨਾ ਕੁ ਸੀਗਾ, ਜਨਰਲ ਨੌਲੇਜ ਨਾਲ ਰਿਲੇਟਡ ਸੀਗਾ, ਵੀ ਕਾਰਨ ਦੱਸਿਆ ਵੀ ਕੀ ਕਾਰਨ ਆ ਆਸਟ੍ਰੇਲੀਆ, ਨਿਊਜ਼ੀਲੈਂਡ ਤੇ ਆਪਣੇ ਮੌਸਮ ਦੇ ਵਿੱਚ ਕੀ ਕੀ ਫਰਕ ਸੀਗੇ। ਸੋ ਦੋਸਤੋ, ਅੱਜ ਦੀ ਵੀਡੀਓ ਤੋਂ ਖਤਮ ਕਰਨ ਦੀ ਆਗਿਆ ਤੇ ਧੰਨਵਾਦ ਤੁਹਾਡਾ ਸਾਡੇ ਪੇਜ ਕੇਵਲ ਸੱਚ ਨਾਲ ਜੁੜਨ ਲਈ। ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।